ਇਹ ਸਾਰੇ ਕਿਸਾਨ ਮੇਲੇ ਜਿਹੜੇ ਉਹ ਵੇਖਣੇ ਮੇਰਾ ਸ਼ੌਂਕ ਸੀ। ਤਕਰੀਬਨ ਅੱਜ ਤੋਂ 30 ਸਾਲ ਪਹਿਲਾਂ ਜਿਹੜਾ ਉਹ ਪਹਿਲੀ ਵਾਰ ਪਪੂਲਰ ਜਿਹੜਾ 1 ਏਕੜ ਦੇ ਵਿੱਚ ਲਾਇਆ। ਉਸ ਸਮੇਂ ਮੁਤਾਬਕ ਅੱਜ ਤੋਂ 30 ਸਾਲ ਪਹਿਲਾਂ ਜਿਹੜੀ ਜੋ ਕਣਕ ਝੋਨੇ ਦੀ ਆਮਦਨ ਸੀ, ਉਹਦੇ ਨਾਲੋਂ ਤਕਰੀਬਨ ਲਗਭਗ ਦੁੱਗਣੀ ਢਾਈ ਗੁਣਾ ਜਿਹੜੀ ਆਮਦਨ ਜਿਹੜੀ ਉਹ ਮੈਨੂੰ ਮਿਲੀ। ਕੁਝ ਕੁ ਇਲਾਕੇ ਨੇ ਜਿੱਥੇ ਸਿਉਂਕ ਆ, ਸਿਉਂਕ ਵਾਸਤੇ ਜਿਹੜਾ ਇਹਦਾ ਖੇਤ ਦੇ ਵਿੱਚੋਂ ਸਿਉਂਕ ਨੂੰ ਖਤਮ ਕਰਨ ਦਾ ਬੜਾ ਸੌਖਾ ਹੱਲ ਆ। ਕਿਸਾਨ ਕਹਦੇ ਵੀ ਮੈਂ 500 ਬੂਟਾ ਲਾ ਕੇ ਖਣੀ ਡਬਲ ਫਾਇਦਾ ਲੈ ਲੂੰ, ਉਹ ਡਬਲ ਫਾਇਦਾ ਨਹੀਂ ਹੋਣਾ, ਉਹਦੇ ਨਾਲ ਡਬਲ ਨੁਕਸਾਨ ਹੋ ਜਾਣਾ। ਜਿਹੜਾ 10 ਕਿੱਲੇ ਵਾਲਾ ਕਿਸਾਨ ਹੈ ਨਾ, ਉਹ ਜੇ 1 ਕਿੱਲਾ ਵੀ ਇਹਦੇ ਲਈ ਕੱਢ ਲਵੇ ਨਾ ਜੰਗਲਾਤ ਦੇ ਲਈ, ਤੇ ਉਹਦੀ ਆਮਦਨ ਜਿਹੜੀ ਉਹਦੀ ਇੱਕ ਕਿਸਮ ਦੀ FD ਜਿਹੜੀ ਹੈ ਨਾ, ਉਹ FD ਬਣ ਜੂਗੀ, ਜਿਹੜੀ ਉਹਨੂੰ 5-6 ਸਾਲਾਂ ਬਾਅਦ, 4 ਸਾਲਾਂ ਬਾਅਦ ਵਧੀਆ ਆਮਦਨ ਜਿਹੜੀ ਦੇ ਕੇ ਕੋਈ ਉਹਦਾ ਵਧੀਆ ਜਿਹੜਾ ਉਹਦਾ ਉਹ ਜਿਹੜਾ ਸਾਧਨ ਬਣ ਸਕਦਾ।
ਜਿੱਥੇ ਸਾਡੇ ਕਿਸਾਨਾਂ ਵੱਲੋਂ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਵੱਲੋਂ ਖੇਤੀ ਜਿਹੜੀ ਕੀਤੀ ਜਾਂਦੀ, ਖਾਸ ਕਰਕੇ ਕਣਕ ਅਤੇ ਝੋਨੇ ਦੀ ਜਿਹੜੀ ਰਵਾਇਤੀ ਫਸਲਾਂ ਵਾ, ਪਰ ਤੁਹਾਨੂੰ ਕਿਸਾਨ ਨਾਲ ਮਿਲਾਵਾਂਗੇ ਉਸ ਕਿਸਾਨ ਦੇ ਨਾਲ ਜਿਹਨੇ ਕਿ ਰਵਾਇਤੀ ਫਸਲਾਂ ਛੱਡ ਕੇ ਪਪੂਲਰ ਦੀ ਖੇਤੀ ਕੀਤੀ ਆ ਅਤੇ ਵਾਹ ਜਿਹੜਾ ਕਿ ਲੱਖਾਂ ਦਾ ਜਿਹੜਾ ਕਿ ਉਹ ਲਾਹਾ ਲਿਆ ਵਾ। ਗੱਲਬਾਤ ਕਰਾਂਗੇ, ਬਲਦੇਵ ਸਿੰਘ ਗਿੱਲ ਸਾਡੇ ਨਾਲ ਹੈ। ਬਲਦੇਵ ਸਿੰਘ ਗਿੱਲ ਜੀ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ।
ਧੰਨਵਾਦ ਜੀ।
ਗਿੱਲ ਸਾਹਿਬ, ਕਿਸ ਤਰ੍ਹਾਂ ਜ਼ਿਹਨ ਚ ਆਇਆ ਵੀ ਰਵਾਇਤੀ ਫਸਲਾਂ ਛੱਡ ਕੇ, ਕਣਕ ਝੋਨੇ ਦੀ ਜਿਹੜੀ ਫਸਲ ਨੂੰ ਛੱਡ ਕੇ ਤੁਸੀਂ ਪਪੂਲਰ ਦੀ ਖੇਤੀ ਕੀਤੀ ਆ? ਮਨ 'ਚ ਜ਼ਿਹਨ ਕਿਸ ਤਰ੍ਹਾਂ ਆਇਆ ਤੇ ਉਹ ਉਹਨਾਂ ਫਸਲਾਂ ਨੂੰ ਛੱਡ ਕੇ ਇਹਦੇ ਵਿੱਚ ਕਿੰਨਾ ਕੁ ਜਿਹੜਾ ਲਾਹੇਵੰਦ ਹੈ ਇਹ ਫਸਲ?
ਮੈਂ ਜਦੋਂ ਹੀ ਮਤਲਬ ਆਪਣੀ ਹੋਸ਼ ਸਮਝੀ, ਨੌਜਵਾਨ ਹੋਇਆ, ਤੇ ਮੈਂ ਸ਼ੁਰੂ ਤੋਂ ਹੀ ਜਿਹੜਾ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਨਾਲ ਜਿਹੜਾ ਉਹ ਜੁੜਿਆ ਹਾਂ ਤੇ ਸਾਰੇ ਕਿਸਾਨ ਮੇਲੇ ਜਿਹੜੇ ਉਹ ਵੇਖਣੇ ਮੇਰਾ ਸ਼ੌਂਕ ਸੀ। ਉੱਥੋਂ ਹੀ ਮੈਂ ਪਪੂਲਰ ਬਾਰੇ ਜਿਹੜੀ ਜਾਣਕਾਰੀ ਸਾਰੀ ਜਿਹੜੀ ਹਾਸਲ ਕੀਤੀ ਤੇ ਮੈਂ ਤਕਰੀਬਨ ਅੱਜ ਤੋਂ 30 ਸਾਲ ਪਹਿਲਾਂ ਜਿਹੜਾ ਉਹ ਪਹਿਲੀ ਵਾਰ ਪਪੂਲਰ ਜਿਹੜਾ 1 ਏਕੜ ਦੇ ਵਿੱਚ ਲਾਇਆ। ਉਦੋਂ ਮੈਂ ਬਿਲਕੁਲ ਨਵਾਂ ਸੀ। ਤਕਰੀਬਨ 220 ਕੁ ਬੂਟੇ ਲਾਏ, ਪਰ ਮਤਲਬ ਉਹ ਬੂਟਾ ਮੇਰਾ ਤਕਰੀਬਨ ਲਗਭਗ 160 ਕੁ ਬੂਟੇ ਤਿਆਰ ਹੋਏ, ਪਰ ਉਹਦੇ ਵਿੱਚੋਂ ਮੈਨੂੰ 160 ਬੂਟਿਆਂ ਦੇ ਨਾਲ ਜਿਹੜਾ ਨਾ ਉਹ 1 ਏਕੜ ਦੇ ਵਿੱਚੋਂ ਬਹੁਤ ਵਧੀਆ ਆਮਦਨ ਉਸ ਸਮੇਂ ਮੁਤਾਬਕ ਅੱਜ ਤੋਂ 30 ਸਾਲ ਪਹਿਲਾਂ ਜਿਹੜੀ ਜੋ ਕਣਕ ਝੋਨੇ ਦੀ ਆਮਦਨ ਸੀ, ਉਹਦੇ ਨਾਲੋਂ ਤਕਰੀਬਨ ਲਗਭਗ ਦੁੱਗਣੀ ਢਾਈ ਗੁਣਾ ਜਿਹੜੀ ਆਮਦਨ ਜਿਹੜੀ ਉਹ ਮੈਨੂੰ ਮਿਲੀ ਤੇ ਉਹਦੇ ਨਾਲ ਜਿਹੜਾ ਮੇਰਾ ਉਤਸ਼ਾਹ ਜਿਹੜਾ ਨਾ ਉਹ ਵਧਿਆ। ਮੈਂ ਜਦੇ ਹੀ ਫਿਰ ਉਹ ਕਟਾਉਣ ਤੋਂ ਬਾਅਦ ਆ ਜਿਹੜੇ ਉਹ 2 ਕਿੱਲੇ ਲਾਏ ਤੇ ਆਪਣੀ ਨਰਸਰੀ ਤਿਆਰ ਕਰਕੇ ਜਿਹੜੇ ਮੈਂ 2 ਕਿੱਲੇ ਜਿਹੜਾ ਉਹ ਜਿਹੜੇ ਬੂਟੇ ਲਾਏ ਤੇ ਨਾਲ ਹੀ ਮੈਂ ਨਰਸਰੀ ਵਧਾਉਣੀ ਸ਼ੁਰੂ ਕਰਤੀ ਤੇ ਨਾਲ ਹੀ ਮੈਂ ਪਪੂਲਰ ਦੀ ਖੇਤੀ ਜਿਹੜੀ ਆ ਉਹ ਵਧਾਉਣੀ ਸ਼ੁਰੂ ਕਰਤੀ। ਤੇ ਮੈਨੂੰ ਉਦੋਂ ਤੋਂ ਲੈ ਕੇ ਆਹ ਜਿਹੜੀ ਤੁਸੀਂ ਹੁਣ ਫਸਲ ਵੇਖ ਰਹੇ ਜੇ, ਇਹ ਮੇਰੇ ਜਿਹੜੇ ਆ 3 ਸਾਲ ਦੇ ਬੂਟੇ ਆ ਤੇ ਇੱਕ ਜਿਹੜੇ ਮੈਂ ਪਿਛਾਂਹ ਜਿਹੜੇ ਪਿੱਛੇ ਪਰੇ ਲੱਗੇ ਆ, ਉਹ 5 ਸਾਲ ਦੇ ਬੂਟੇ ਆ। ਮੈਂ ਉਹ ਜਿਹੜੇ ਆ ਉਹ ਸਤੰਬਰ ਦੇ ਵਿੱਚ ਵਢਾਉਣ ਜਾ ਰਿਹਾ ਤੇ ਉਹ ਮੇਰੇ ਜਿਹੜੇ ਆ ਬੂਟੇ ਜਿਹੜੇ ਛੇਵੀਂ ਫਸਲ ਹੋਣੀ ਆ। ਆਹ ਜਿਹੜੀ ਆ ਮੇਰੇ 3 ਸਾਲ ਦੇ ਬੂਟੇ ਹੁਣ, ਇਹ ਮੇਰੀ ਸੱਤਵੀਂ ਫਸਲ ਹੋਣੀ ਆ। ਤਕਰੀਬਨ ਮੈਂ ਜਿਹੜਾ ਲਗਾਤਾਰ ਜਿਹੜੇ ਬੂਟੇ 2-2, 4-4 ਕਿੱਲੇ, ਹੁਣ ਮੇਰੇ ਕੋਲ ਜਿਹੜਾ ਮੌਕੇ 'ਤੇ ਜਿਹੜਾ ਉਹ 5 ਕਿੱਲੇ ਪਪੂਲਰ ਆ, ਜਿਹਦੇ ਵਿੱਚ ਜਿਹੜਾ 2 ਕਿੱਲੇ ਜਿਹੜਾ ਉਹ 5 ਸਾਲ ਦਾ ਤੇ 1 ਕਿੱਲਾ ਜਿਹੜਾ ਜਿਹਦੇ ਵਿੱਚ ਖੜ੍ਹੇ ਆ ਇਹ 3 ਸਾਲ ਦਾ, ਤੇ ਉਹ 2 ਕਿੱਲੇ ਸਾਹਮਣੇ ਜਿਹੜੇ ਆ ਉਹ ਸਾਲ ਦੇ ਐਰਕਾਂ ਲਾਏ ਆ। ਤੇ ਇਹ ਜਿਹੜੇ ਆ ਮੈਂ ਇਹਨਾਂ ਦੀ ਬਿਲਕੁਲ ਚੇਨ ਬਣਾ ਕੇ ਜਿਹੜਾ ਉਹ ਲਗਾਤਾਰ ਜਿਹੜਾ ਉਹ ਲਾ ਰਿਹਾ। ਨਾਲ ਮੇਰੇ ਕੋਲ ਜਿਹੜੀ ਆ 4 ਕਿੱਲੇ ਦੀ ਪਪੂਲਰ ਦੀ ਨਰਸਰੀ ਆ, ਤੇ ਉਹ ਨਰਸਰੀ ਦੇ ਵਿੱਚ ਜਿਹੜੀ ਨਰਸਰੀ ਜਿਹੜੀ ਮੈਂ ਨਵੇਂ ਬੂਟੇ ਲਾਉਂਦਾ, ਉਹਨਾਂ ਦੇ ਵਿੱਚ ਨਰਸਰੀ ਲਾਉਣ ਕਰਕੇ ਮੇਰੀ ਜਿਹੜੀ ਆਮਦਨੀ ਆ ਹੋਰ ਕਈ ਗੁਣਾ ਜਿਹੜੀ ਉਹ ਵੱਧ ਜਾਂਦੀ ਆ। ਤੇ ਵਧੀਆ ਵਰਾਇਟੀਆਂ ਜਿਹੜੀਆਂ ਉਹ ਕਿਸਾਨਾਂ ਨੂੰ ਜਿਹੜੀਆਂ ਨਰਸਰੀ ਦੀਆਂ ਦੇਈ ਦੀਆਂ, ਤੇ ਨਾਲ ਉਹਨਾਂ ਨੂੰ ਵਧੀਆ ਜਿਹੜਾ ਉਹਨਾਂ ਦੇ ਨਾਲ ਸੰਪਰਕ ਕਰਕੇ ਤੇ ਵਧੀਆ ਜਿਹੜਾ ਪਪੂਲਰ ਪਾਲਣ ਦੇ ਵਿੱਚ ਉਹਨਾਂ ਦੀ ਸਪੋਰਟ ਕਰੀਦੀ ਆ। ਪਪੂਲਰ ਲਾਉਣ ਤੋਂ ਲੈ ਕੇ ਕਟਾਉਣ ਤੱਕ ਉਹਨਾਂ ਦੇ ਨਾਲ ਜਿਹੜੀ ਹਰ ਤਰ੍ਹਾਂ ਦੀ ਸਹਾਇਤਾ ਕਰਕੇ ਉਹਨਾਂ ਦੀ ਖੇਤੀ ਵੀ ਜਿਹੜੀ ਆ ਉਹ ਵਧੀਆ ਤਿਆਰ ਕਰਵਾਈ ਦੀ ਆ। ਤੇ ਉਹਦੇ ਕਰਕੇ ਜਿਹੜਾ ਆਪਣਾ ਪੂਰੇ punjab ਦੇ ਵਿੱਚ ਤੇ ਸਭ ਤੋਂ ਵੱਧ ਗੁਰਦਾਸਪੁਰ ਦੇ ਵਿੱਚ ਸਾਡਾ ਜਿਹੜਾ ਉਹ ਪੂਰਾ ਸਾਡੀ GPN Biotech ਦਾ ਨਾਂ ਆ। ਤੇ ਅਸੀਂ ਇਹ ਸਾਡਾ ਇਹੋ ਹੀ ਪਲੱਸ ਪੁਆਇੰਟ ਹੈ ਵੀ ਇੱਕ ਤੇ ਅਸੀਂ ਖੇਤ ਦੇ ਵਿੱਚ ਬੂਟੇ ਵੱਧ ਨਹੀਂ ਲਵਾਉਂਦੇ, ਸਾਨੂੰ ਆਪਣੀ ਨਰਸਰੀ ਵੇਚਣ ਦਾ ਕੋਈ ਲਾਲਚ ਨਹੀਂ ਹੁੰਦਾ, ਚਾਹੇ ਕਿਸੇ ਵੇਲੇ ਘੱਟ ਵੀ ਵਿਕ ਜੇ। ਅਸੀਂ 200 ਤੋਂ 50 ਬੂਟਿਆਂ ਤੋਂ ਵੱਧ ਕਦੀ ਬੂਟਾ ਕਿਸਾਨ ਨੂੰ ਵੱਧ ਲਾਉਣ ਨਹੀਂ ਦਿੰਦੇ। ਇਹ ਸਾਡੀ ਤਕਰੀਬਨ 100% ਕੋਸ਼ਿਸ਼ ਹੁੰਦੀ ਆ। ਉਸੇ ਕਰਕੇ ਸਾਡੇ ਜਿਹੜੇ ਆ ਬੂਟੇ ਜ਼ਿਆਦਾ ਕਾਮਯਾਬ ਹੁੰਦੇ ਆ। ਵੱਧ ਬੂਟੇ ਲਾਉਣ ਦਾ ਕਿਸਾਨ ਨੂੰ ਬਹੁਤ ਜ਼ਿਆਦਾ ਨੁਕਸਾਨ ਆ। ਕਈ ਕਿਸਾਨ ਆ ਕੇ ਸਾਡੇ ਕੋਲ ਅੱਧੇ ਅੱਧੇ ਕਿੱਲੇ ਵਾਸਤੇ 500 ਬੂਟਾ, ਕਿੱਲੇ ਕਿੱਲੇ ਵਾਸਤੇ 700-700 ਬੂਟਾ ਮੰਗਦੇ ਆ, ਪਰ ਅਸੀਂ ਉਹਨੂੰ ਆਪਾਂ ਪੂਰਾ ਸਮਝਾ ਕੇ ਉਹਨਾਂ ਦੇ ਦਿਮਾਗ ਦੇ ਵਿੱਚ ਬਹਾ ਕੇ ਵੀ ਭਾਈ ਮਿੱਤਰੋ, ਕਿਸਾਨ ਵੀਰੋ, ਕਿਸਾਨ ਦੀ ਹਾਲਤ ਅੱਗੇ ਬੜੀ ਮਾੜੀ ਆ, ਅਸੀਂ ਜਿਹੜਾ ਇਹਦੇ ਵੱਧ ਬੂਟੇ ਜਿਹੜੇ ਆ ਉਹ ਨਹੀਂ ਲਾਉਣੇ, ਸਾਨੂੰ ਫਾਇਦਾ ਘੱਟ ਬੂਟੇ ਲਾ ਕੇ ਆ। ਤੇ ਉਹਨਾਂ ਦੀ ਜਿਹੜੀ ਆ ਘੱਟ ਬੂਟੇ ਲਵਾ ਕੇ 250 ਬੂਟਾ, ਹੁਣ ਮੰਨ ਲਓ ਕਿ ਇੱਕ ਕਿਸਾਨ ਕਹਿ ਦੇ ਵੀ ਮੈਂ 500 ਬੂਟਾ ਲਾ ਕੇ ਖਣੀ ਡਬਲ ਫਾਇਦਾ ਲੈ ਲੂੰ, ਉਹ ਡਬਲ ਫਾਇਦਾ ਨਹੀਂ ਹੋਣਾ, ਉਹਦੇ ਨਾਲ ਡਬਲ ਨੁਕਸਾਨ ਹੋ ਜਾਣਾ। 5 ਸਾਲ ਦੇ ਜਿੱਥੇ 5 ਸਾਲ ਦੇ ਵਿੱਚ 250 ਬੂਟਿਆਂ ਨੇ 700 ਕੁਇੰਟਲ ਲੱਕੜ ਦੇਣੀ ਆ, ਉੱਥੇ ਉਹ 500 ਬੂਟੇ ਦੀ ਲੱਕੜ ਜਿਹੜੀ ਆ ਉਹ 10 ਸਾਲਾਂ ਦੇ ਵਿੱਚ 500 ਕੁਇੰਟਲ ਰਹਿ ਜਾਣੀ ਆ।
ਪਰ ਮੇਰੇ ਦੋਸਤੋ ਗਿੱਲ ਸਾਹਿਬ, ਇਸ ਦੀ ਪੈਦਾਵਾਰ ਕਿਸ ਤਰ੍ਹਾਂ ਹੁੰਦੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਜਿਹੜੀ ਅਸੀਂ ਦੇਖਿਆ ਵੀ ਰਵਾਇਤੀ ਫਸਲਾਂ, ਜਿਵੇਂ ਗੱਲ ਕੀਤੀ ਕਣਕ ਤੇ ਝੋਨੇ ਦੀ, ਉਹਦੇ ਨਾਲੋਂ ਇਹ 'ਚ ਕਿੰਨੀ ਕੁ ਮਿਹਨਤ ਲੱਗਦੀ ਆ ਕਿ ਜਾਂ ਮਿਹਨਤ ਘੱਟ ਲੱਗਦੀ ਆ? ਤੇ ਜੇ ਗੱਲ ਕਰੀਏ ਪਾਣੀ ਦੀ, ਪਾਣੀ ਕਿੰਨਾ ਕੁ 'ਚ ਬਚਤ ਹੁੰਦਾ? ਤੇ ਜੇਕਰ ਗੱਲ ਕਰੀਏ ਮਿਹਨਤ ਦੀ, ਮਿਹਨਤ ਕਿੰਨੀ ਕੁ ਲੱਗਦੀ ਇਹਦੇ ਵਿੱਚ?
ਇਹਦੇ ਵਿੱਚ ਜਿਹੜੀ ਆ ਮਿਹਨਤ, ਜਿਹੜਾ ਪੱਕਾ ਬੂਟਾ ਲਾਉਣਾ ਉਹਦੇ ਵਿੱਚ ਮਿਹਨਤ ਕਣਕ ਝੋਨੇ ਨਾਲੋਂ ਘੱਟ ਆ। ਨਰਸਰੀ ਦੀ ਮਿਹਨਤ ਜਿਹੜੀ ਵੱਧ ਆ। ਨਰਸਰੀ ਪੈਦਾ ਕਰਨ ਨਾਲੋਂ ਜਿਹੜੀ ਆ ਉਹ ਵੇਚਣੀ ਜਿਹੜੀ ਥੋੜ੍ਹੀ ਔਖੀ ਆ, ਕਿਉਂਕਿ ਵੇਚਣ ਦੇ ਲਈ ਜਿਹੜੀ ਆ ਉਹ ਪਹਿਚਾਣ ਬਣਾਉਣੀ ਪੈਂਦੀ ਆ, ਤੇ ਉਹਦੇ ਲਈ ਤੁਹਾਡਾ ਜਿਹੜਾ ਉਹ ਚੰਗੀ ਕੁਆਲਿਟੀ ਦਾ ਹੋਣਾ, ਚੰਗੀ ਕਿਸਾਨਾਂ ਦੀ ਸਪੋਰਟ ਕਰਨਾ, ਉਹ ਜਿਹੜਾ ਉਹ ਜ਼ਿਆਦਾ ਜਿਹੜਾ ਉਹ ਵਧੀਆ ਜਿਹੜਾ ਉਹ ਫੇਰ ਹੀ ਜਿਹੜਾ ਤੁਸੀਂ ਕੰਮ ਕਰ ਸਕਦੇ ਹੋ। ਇਹ ਜਿਹੜਾ ਨਰਸਰੀ ਦਾ ਕੰਮ ਆ, ਇਹ ਇੱਕ ਵਪਾਰ ਵਰਗਾ ਕੰਮ ਆ। ਇਹ ਜਿਹੜਾ ਇਹ ਹੌਲੀ ਹੌਲੀ ਪਹਿਚਾਣ ਬਣਾ ਕੇ ਤੇ ਫੇਰ ਹੀ ਜਿਹੜਾ ਇਹ ਵਧਾਇਆ ਜਾ ਸਕਦਾ। ਉੱਦਾਂ ਜਿਹੜੀ ਜਿੱਥੋਂ ਜੇ ਅਸੀਂ ਆਮ ਫਸਲ ਦੀ ਗੱਲ ਕਰੀਏ ਪਪੂਲਰ ਦੀ ਖੇਤੀ ਦੀ, ਇਹਦੀ ਜਿਹੜੀ ਆ ਕਣਕ ਝੋਨੇ ਨਾਲੋਂ ਮਿਹਨਤ ਘੱਟ ਆ।
ਬਾਕੀ ਸਿਰਫ ਇੱਕ ਚੀਜ਼ ਆ, ਇਹਨੂੰ ਸਿਰਫ ਸਿਉਂਕ ਮਾਰ ਕਰਦੀ ਆ। ਸਿਉਂਕ ਵੀ ਸਾਡੇ ਸਾਰੇ punjab ਦੇ ਵਿੱਚ ਸਾਰੇ ਏਰੀਆ ਦੇ ਵਿੱਚ ਨਹੀਂ ਹੈਗੀ, ਕੁਝ ਕੁ ਇਲਾਕੇ ਨੇ ਜਿੱਥੇ ਸਿਉਂਕ ਆ। ਸਿਉਂਕ ਵਾਸਤੇ ਜਿਹੜਾ ਇਹਦਾ ਖੇਤ ਦੇ ਵਿੱਚੋਂ ਸਿਉਂਕ ਨੂੰ ਖਤਮ ਕਰਨ ਦਾ ਬੜਾ ਸੌਖਾ ਹੱਲ ਆ ਵੀ ਪਾਣੀ ਖੜਾ ਕਰਕੇ ਤੇ ਤੁਸੀਂ ਜਿਹੜੀ ਆ ਨਾ ਤਕਰੀਬਨ ਜੁਲਾਈ ਅਗਸਤ ਦੇ ਵਿੱਚ ਜਿਹੜੇ ਆ ਮੌਸਮ ਹੁਣ 4 ਮਹੀਨਾ ਜਿਹੜਾ ਸ਼ੁਰੂ ਚੱਲ ਰਿਹਾ ਜੁਲਾਈ ਦਾ, ਇਹਦੇ ਵਿੱਚ ਤੁਸੀਂ ਜਿਹੜਾ ਇਹ ਤੁਸੀਂ ਬੜੇ ਆਰਾਮ ਨਾਲ ਜਿਹੜਾ ਇਹਦੇ ਵਿੱਚ ਤੁਸੀਂ ਖੜੇ ਪਾਣੀ ਦੇ ਵਿੱਚ ਕਲੋਰੋਪੈਰੀਫਾਸ ਦਵਾਈ ਆਮ ਜਿਹੜੀ ਚੱਲਦੀ ਆ, ਉਹ ਖੜੇ ਪਾਣੀ ਦੇ ਵਿੱਚ ਪਾ ਕੇ ਸਿਉਂਕ ਨੂੰ ਖਤਮ ਕਰ ਸਕਦੇ ਜੇ। ਹੋਰ ਕੋਈ ਇਹਨੂੰ ਕੀੜਾ ਮਕੌੜਾ ਬਹੁਤਾ ਨੁਕਸਾਨ ਹੈਗੇ, ਕੀੜੇ ਮਾੜੇ ਮੋਟੇ ਸੀਜ਼ਨ 'ਤੇ ਆਉਂਦੇ ਆ, ਪਰ ਉਹ ਅਦਰਵਾਈਜ਼ ਬਹੁਤਾ ਕੋਈ ਨੁਕਸਾਨ ਨਹੀਂ ਕਰਦੇ।
ਪਰ ਗਿੱਲ ਸਾਹਿਬ, ਮੈਨੂੰ ਦੱਸੋ ਵੀ ਤੁਹਾਡੇ ਜ਼ਿਹਨ 'ਚ ਕਿਸ ਤਰ੍ਹਾਂ ਆਇਆ ਵੀ ਰਵਾਇਤੀ ਫਸਲਾਂ ਨੂੰ ਛੱਡ ਕੇ ਇਹੋ ਖੇਤੀ ਕੀਤੀ ਜਾਵੇ? ਤੁਸੀਂ ਕਿੱਥੇ ਦੇਖਿਆ ਵੀ ਇਹ ਜਿਹੜੀ ਪਾਪੂਲਰ ਦੀ ਖੇਤੀ ਵਿੱਚ ਬਹੁਤ ਮੁਨਾਫਾ ਹੁੰਦਾ ਵਾ ਤੇ ਮਿਹਨਤ ਵੀ ਘੱਟ ਲੱਗਦੀ ਆ ਆਮ ਫਸਲਾਂ ਨਾਲੋਂ? ਤੁਹਾਡੇ ਜ਼ਿਹਨ 'ਚ ਕਿਸ ਤਰ੍ਹਾਂ ਆਇਆ ਵੀ ਇਹ ਖੇਤੀ ਕੀਤੀ ਜਾਵੇ?
ਮੈਨੂੰ ਜਿਹੜਾ ਮੈਂ ਤੁਹਾਨੂੰ ਦੱਸਿਆ ਅੱਗੇ ਵੀ ਮੈਨੂੰ ਇਹ ਯੂਨੀਵਰਸਿਟੀ ਤੋਂ ਹੀ ਜਿਹੜੀ ਮੈਂ ਇਹਦੇ ਬਾਰੇ ਜਾਣਕਾਰੀ ਜ਼ਿਆਦਾ ਲਈ, ਅਤੇ ਜਦੋਂ ਮੈਂ ਪਹਿਲੇ ਸਾਲ ਹੀ ਬੂਟਾ ਲਾਇਆ ਨਾ, ਇੱਕੋ ਕਿੱਲਾ ਲਾਇਆ, ਅਤੇ ਜਦੋਂ ਮੈਨੂੰ ਉਹਦੇ ਵਿੱਚੋਂ ਆਮਦਨ ਚੰਗੀ ਵਧੀਆ ਮਿਲੀ ਅਤੇ ਮੇਰਾ ਜਿਹੜਾ ਉਹਦੇ ਵਾਲੇ ਪਾਸੇ ਜਿਹੜਾ ਖੇਤੀ ਵਾਲੇ ਪਾਸੇ, ਇਹ ਜਿਹੜਾ ਪਾਪੂਲਰ ਦੀ ਖੇਤੀ ਵਾਲੇ ਪਾਸੇ ਰੁਝਾਨ ਜਿਹੜਾ ਵੱਧ ਗਿਆ।
ਜਾਣ ਵਧੀਆ। ਪਰ ਗਿੱਲ ਸਾਹਿਬ, ਅਸੀਂ ਦੇਖਦੇ ਵੀ ਜ਼ਿਆਦਾਤਰ ਕਿਸਾਨ ਜਿਹੜੇ ਸਾਡੇ ਨੇ ਅੱਜ ਵੀ ਰਵਾਇਤੀ ਫਸਲਾਂ ਦੇ ਚੱਕਰ 'ਚ ਫਸੇ ਨੇ, ਝੋਨਾ ਕਣਕ, ਝੋਨਾ ਕਣਕ ਇਹੋ ਫਸਲਾਂ ਲਾਉਂਦੇ ਨੇ। ਪਰ ਜੇਕਰ ਇੰਨਾ ਹੀ ਜਿਹੜਾ ਪ੍ਰੋਫਿਟ ਹੁੰਦਾ, ਇੰਨਾ ਹੀ ਵਾਧਾ ਹੁੰਦਾ ਜੇਕਰ ਪੋਪੂਲਰ ਦੀ ਖੇਤੀ ਵਿੱਚ, ਅਸੀਂ ਦੇਖਿਆ ਵੀ ਐਗਰੀਕਲਚਰ ਮੇਲੇ ਜਿਹੜੇ ਲੱਗਦੇ ਨੇ ਉਹਨਾਂ ਵਿੱਚ ਵੀ ਬੜਾ ਦੱਸਿਆ ਜਾਂਦਾ ਵੀ ਰਵਾਇਤੀ ਫਸਲਾਂ ਛੱਡ ਕੇ ਦਾਲਾਂ ਦੀ ਉਪਜਾਊ ਕਰੋ ਜਾਂ ਪੋਪੂਲਰ ਦੀ ਖੇਤੀ ਕਰੋ। ਪਰ ਅਸੀਂ ਦੇਖਿਆ ਕਿਸਾਨ ਜਿਹੜੇ ਨੇ ਪੋਪੂਲਰ ਦੀ ਖੇਤੀ ਵੱਲ ਬਹੁਤ ਘੱਟ ਆਉਂਦੇ ਨੇ। ਕਾਰਨ ਕੀ ਆ? ਸਰਕਾਰ ਵੀ ਜਿਹੜੀ ਜਾਗਰੂਕ ਕਰਦੀ ਆ, ਮੇਲਾ ਪ੍ਰਦਰਸ਼ਨ ਕਰਦੀ ਆ ਵੀ ਵੱਧ ਤੋਂ ਵੱਧ ਪੋਪੂਲਰ ਦੀ ਖੇਤੀ ਜਿਹੜੀ ਕਰੋ, ਜਿਹੜੀ ਕਿ ਝੋਨਾ ਫਸਲ ਨਾ ਲਾਓ, ਕਿਉਂਕਿ ਪਾਣੀ ਦੀ ਵਰਤੋਂ ਜ਼ਿਆਦਾ ਹੁੰਦੀ ਆ, ਖਾਦ ਵੀ ਜ਼ਿਆਦਾ ਪਾਉਣੀ ਪੈਂਦੀ ਹੈ, ਸਪਰੇਆਂ ਬੜੀ ਕਰਨੀਆਂ ਪੈਂਦੀਆਂ ਵਾ, ਪਰ ਕਿਸਾਨ ਫਿਰ ਵੀ ਹਟਦੇ ਨਹੀਂ। ਕਿਉਂ? ਕਾਰਨ ਕੀ ਹੈ ਇਸ ਚੀਜ਼ ਦਾ?
ਉਹਦਾ ਸਭ ਤੋਂ ਵੱਡਾ ਕਾਰਨ ਜੀ ਜ਼ਮੀਨ ਜਿਹੜੀ ਆ, ਛੋਟੇ ਕਿਸਾਨ ਜਿਹੜੇ ਆ ਉਹ ਤਕਰੀਬਨ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਆ, ਅਤੇ ਇਹ ਜਿਹੜਾ ਜਦੋਂ ਆਪਾਂ ਪਾਪੂਲਰ ਲਾ ਲੈਣਾ ਅਤੇ ਝੋਨੇ ਦੀ ਫਸਲ ਤੁਹਾਡੀ ਮਿਸ ਹੋਣੀ ਆ ਨਾ, ਝੋਨੇ ਦੀ ਫਸਲ ਜਿਹੜੀ ਆ ਉਹ ਵੱਧ ਆਮਦਨ ਦੇਣ ਵਾਲੀ ਫਸਲ ਆ, ਤਾਂ ਹੀ ਲੋਕੀ ਝੋਨਾ ਜਿਹੜਾ ਉਹ ਪਾਣੀ ਦਾ ਲੈਵਲ ਡਾਊਨ ਹੋਣ ਕਰਕੇ ਵੀ ਨਹੀਂ ਛੱਡਣ ਡਏ। ਉਹ ਜਦੋਂ ਮਿਸ ਹੁੰਦੀ ਹੈ ਅਤੇ ਉਹਨਾਂ ਦਾ ਘਰ ਦਾ ਗੁਜ਼ਾਰਾ ਨਹੀਂ ਹੁੰਦਾ, ਉਹਦੇ ਕਰਕੇ ਜਿਹੜਾ ਨਾ ਇਹਦਾ ਲਾਭ ਜਿਹੜੇ ਜ਼ਿਆਦਾ ਲੈਂਡਲਾਰਡ ਜਿਹੜੇ ਕਿਸਾਨ ਆ ਨਾ, ਜਿਸ ਤਰ੍ਹਾਂ ਵੱਡੇ ਵੱਡੇ ਲੈਂਡਲਾਰਡ ਜਿਹੜੇ ਜਿਨ੍ਹਾਂ ਦੀ ਸੌਵਾਂ ਏਕੜਾਂ ਦੇ ਵਿੱਚ ਪੈਲੀ ਆ, ਜਾਂ ਜਿਹੜੇ ਵੱਡੇ ਵੱਡੇ ਡਾਕਟਰ ਜਿਨ੍ਹਾਂ ਨੇ ਜ਼ਮੀਨਾਂ ਦੂਰ ਨੇੜੇ ਮੰਡਾਂ ਮੁੰਡਾਂ ਦੇ ਵਿੱਚ ਖਰੀਦੀਆਂ, ਜਾਂ ਵੱਡੇ ਵੱਡੇ ਅਫਸਰ ਜਿਹੜੇ ਉਹਨਾਂ ਨੇ ਖਰੀਦੀਆਂ, ਵੱਡੇ ਮੁਲਾਜ਼ਮ ਜਿਹੜੇ ਮਤਲਬ ਜਿਹੜੇ ਚੰਗੇ ਵਨ ਕੈਟਾਗਰੀ ਦੇ ਆ, ਕਲਾਸ 1 ਅਫਸਰ ਨੇ, ਉਹਨਾਂ ਖਰੀਦ ਖਰੀਦ ਕੇ ਜਿਹੜੀਆਂ ਜ਼ਮੀਨਾਂ ਉਹ ਇਹਦਾ ਬੈਨੀਫਿਟ ਲੈਂਦੇ, ਕਿਉਂਕਿ ਉਹਨਾਂ ਦਾ ਘਰ ਦਾ ਗੁਜ਼ਾਰਾ ਜਿਹੜਾ ਪੈਨਸ਼ਨਾਂ ਤੋਂ ਅਤੇ ਬਾਕੀ ਉਹਨਾਂ ਦੇ ਸਾਧਨਾਂ ਤੋਂ ਬੜਾ ਸੌਖਾ ਚੱਲਦਾ ਰਹਿੰਦਾ ਜਾਂਦਾ। ਇਸ ਕਰਕੇ ਕਿਸਾਨ ਜਿਹੜੇ ਆ ਨਾ ਛੋਟੇ ਕਿਸਾਨ ਹੋਣ ਕਰਕੇ ਜਿਹੜਾ ਉਹ ਇਹਨਾਂ ਦੇ ਰੁਝਾਨ ਘੱਟ ਆ। ਪਰ ਫਿਰ ਵੀ ਜਿਹੜਾ 10 ਕਿੱਲੇ ਵਾਲਾ ਕਿਸਾਨ ਹੈ ਨਾ, ਉਹ ਜੇ 1 ਕਿੱਲਾ ਵੀ ਇਹਦੇ ਲਈ ਕੱਢ ਲਵੇ ਨਾ ਜੰਗਲਾਤ ਦੇ ਲਈ, ਅਤੇ ਉਹਦੀ ਆਮਦਨ ਜਿਹੜੀ ਉਹਦੀ ਇੱਕ ਕਿਸਮ ਦੀ FD ਜਿਹੜੀ ਹੈ ਨਾ, ਉਹ FD ਬਣ ਜੂਗੀ, ਜਿਹੜੀ ਉਹਨੂੰ 5-6 ਸਾਲਾਂ ਬਾਅਦ, 4 ਸਾਲਾਂ ਬਾਅਦ ਵਧੀਆ ਆਮਦਨ ਜਿਹੜੀ ਦੇ ਕੇ ਕੋਈ ਉਹਦਾ ਵਧੀਆ ਜਿਹੜਾ ਉਹਦਾ ਉਹ ਜਿਹੜਾ ਸਾਧਨ ਬਣ ਸਕਦੀ ਹੈ।
ਠੀਕ ਹੈ। ਤੇ ਮੈਨੂੰ ਇਸ ਤੋਂ ਗਿੱਲ ਸਾਹਿਬ, ਅਸੀਂ ਦੇਖਿਆ ਵੀ ਜ਼ਿਆਦਾਤਰ ਰਵਾਇਤੀ ਫਸਲਾਂ ਜਿਵੇਂ ਝੋਨਾ, ਕਣਕ, ਉਹਨਾਂ ਵਾਸਤੇ ਮੰਡੀ ਬਣੀ ਹੁੰਦੀ ਹੈ, ਮੰਡੀਕਰਨ ਹੁੰਦਾ ਵਾ, ਫਸਲਾਂ ਜਿਹੜੀਆਂ ਉੱਥੇ ਲੈ ਕੇ ਜਾਂਦੇ ਨੇ ਮੰਡੀ ਵਿੱਚ। ਤੇ ਜਿਹੜੀ ਇਹ ਫਸਲ ਜਿਹੜੀ ਖਾਸ ਕਰਕੇ ਤਿਆਰ ਕੀਤੀ ਹੈ ਪਪੂਲਰ ਦੀ, ਇਸ ਨੂੰ ਕਿੱਥੇ ਮੰਡੀ ਵਿੱਚ ਖੜਿਆ ਜਾਂਦਾ? ਇਸ ਦੀ ਜਿਹੜੀ ਹੈ ਪੈਦਾਵਾਰ ਹੁੰਦੀ ਹੈ, ਜਦੋਂ ਇਹ ਫਸਲ ਤਿਆਰ ਹੋ ਜਾਂਦੀ ਹੈ, ਜਦੋਂ ਬੂਟਾ ਤਿਆਰ ਹੋ ਜਾਂਦਾ, ਇਹ ਫਿਰ ਕਿੱਥੇ ਵੇਚਿਆ ਜਾਂਦਾ? ਤੇ ਵੇਚਣ ਦੀ ਗੱਲ ਕਰੀਏ, ਕਿਸ ਤਰ੍ਹਾਂ ਵੇਚਦੇ ਨੇ ਇਹਨੂੰ? ਕੋਈ ਵਜਨ ਦੇ ਹਿਸਾਬ ਨਾਲ ਵੇਚਿਆ ਜਾਂਦਾ ਜਾਂ ਲੰਬਾਈ ਹਿਸਾਬ ਨਾਲ, ਕਿਸ ਤਰ੍ਹਾਂ ਜਿਹੜਾ ਵਜਨ ਹੁੰਦਾ ਰੇਟ ਨਾਲ?
ਇਹਦਾ ਜਿਹੜਾ ਬੜਾ ਵਧੀਆ ਤਰੀਕਾ ਜੀ, ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀ ਜਿਹੜੀ ਆ ਉਹ ਪਪੂਲਰ ਦੀ ਖੇਤੀ ਦੀ ਕਿਤਾਬ ਜਿਹੜੀ ਆ ਉਹ ਛਪੀ ਹੋਈ ਆ, ਅਤੇ ਉਹਦੇ ਵਿੱਚ ਲੱਕੜ ਦਾ ਜਿਹੜਾ ਬਕਾਇਦਾ ਲਪੇਟ ਦੇ ਹਿਸਾਬ ਨਾਲ ਜਿਹੜਾ ਉਹ ਵੇਟ ਕੱਢਿਆ ਗਿਆ। ਉਹ ਲਪੇਟ ਦੇ ਹਿਸਾਬ ਨਾਲ ਜਿਹੜਾ ਵੇਟ ਕੱਢਿਆ ਗਿਆ ਉਹ ਬਹੁਤ ਮਤਲਬ ਜਿਹੜਾ ਪਰਫੈਕਟ ਆ। ਉਹ ਮੈਂ ਕਈ ਵਾਰਾਂ ਜਿਹੜਾ ਉਹ 5-6 ਵਾਰਾਂ ਮਿਣਤੀ ਕਰਕੇ ਅਤੇ ਉਹਦੇ ਨਾਲ ਮੈਂ ਜਿਹੜਾ ਉਹਦੀ ਮੈਚ ਕਰ ਚੁੱਕਿਆ। ਉਹ ਉਹਦੇ ਉਸ ਢੰਗ ਨਾਲ ਜਿਹੜਾ ਉਹ ਰੇਟ ਜਿਹੜਾ ਲੱਕੜ ਦਾ ਵੇਟ ਆ ਉਹ ਨਿਕਲ ਜਾਂਦਾ। ਇਸ ਕਰਕੇ ਲੱਕੜ ਦਾ ਅੰਦਾਜ਼ਾ ਲੱਗ ਜਾਂਦਾ, ਮਾਰਕੀਟ ਦੇ ਵਿੱਚ ਜਿਹੜਾ ਉਹ ਰੇਟ ਦਾ ਪਤਾ ਲੱਗ ਜਾਂਦਾ। ਉਹਦੇ ਨਾਲ ਫਿਰ ਦੋ ਤਰੀਕੇ ਆ ਵੀ ਭਾਵੇਂ ਉੱਕਾ ਪੁੱਕਾ ਵੇਚ ਲਓ, ਭਾਵੇਂ ਤੁਸੀਂ ਉੱਕਾ ਪੁੱਕਾ ਵੇਚ ਲਓ ਅਤੇ ਭਾਵੇਂ ਤੁਸੀਂ ਤੋਲ ਕੇ ਵੇਚ ਲਓ, ਦੋਵੇਂ ਤਰੀਕੇ ਤੁਹਾਨੂੰ ਜਿਹੜੇ ਫਿੱਟ ਬਹਿ ਜਾਣਗੇ।
ਤੇ ਮੈਨੂੰ ਦੱਸੋ ਗਿੱਲ ਸਾਹਿਬ, ਅਸੀਂ ਦੇਖਿਆ ਵੀ ਜ਼ਿਆਦਾਤਰ ਇਹ ਜਿਹੜੀ ਤੁਸੀਂ ਪਨੀਰੀ ਤਿਆਰ ਕਰਦੇ ਹੋ, ਤੁਹਾਡੇ ਜਿਹੜਾ ਪਨੀਰ ਦਾ ਜਿਹੜਾ ਬੂਟਾ ਹੁੰਦਾ ਇਹ ਕਿੰਨੇ 'ਚ ਵਿਕਦਾ? ਜੇਕਰ ਤਿਆਰ ਹੋ ਜਾਂਦਾ ਤੇ ਫਿਰ ਕਿੰਨੇ 'ਚ ਵਿਕਦਾ, ਵੱਡਾ ਹੋ ਜਾਂਦਾ ਜਦੋਂ?
ਇਹ ਇੱਕ ਸਾਲ ਦਾ ਬੂਟਾ ਜਿਹੜਾ ਅਸੀਂ 30 ਤੋਂ 35 ਰੁਪਏ ਦਾ ਦਿੰਦੇ ਹਾਂ, ਅਤੇ ਜਿਹੜਾ ਉਹ ਮੁੜ ਕੇ ਖੇਤ 'ਚ ਲਾਉਣ ਤੋਂ ਬਾਅਦ 5 ਸਾਲਾਂ ਦੇ ਵਿੱਚ ਤਕਰੀਬਨ ਤਕਰੀਬਨ 4000 4500 ਰੁਪਏ ਦਾ ਬੂਟਾ ਜਿਹੜਾ ਉਹ ਵਿਕਦਾ।
ਠੀਕ ਹੈ। ਮੈਨੂੰ ਦੱਸੋ, ਤੁਹਾਡੇ ਵੱਲੋਂ ਜਿਹੜੀ ਕਿ ਪਨੀਰੀ ਤਿਆਰ ਕੀਤੀ ਜਾਂਦੀ ਆ ਜਿਹੜੇ ਵੇਚਣ ਵਾਸਤੇ, ਇਹ ਜਿਹੜੀ ਪਨੀਰੀ ਆ, ਅੰਮ੍ਰਿਤਸਰ ਦੀ ਗੱਲ ਕਰੀਏ, ਮਾਝੇ ਦੀ ਗੱਲ ਕਰੀਏ ਜਾਂ ਪੰਜਾਬ ਦੀ ਗੱਲ ਕਰੀਏ, ਕਿੱਥੇ ਜਿਹੜੀ ਵੱਧ ਤੋਂ ਵੱਧ ਜਿਹੜੇ ਲੋਕ ਜਿਹੜੇ ਇਹ ਤੁਹਾਡੇ ਕੋਲ ਪਨੀਰੀ ਜਿਹੜੀ ਆ ਪਾਪੂਲਰ ਦੀ ਲੈ ਕੇ ਜਾਂਦੇ ਨੇ?
ਵੇਖੋ ਜੀ, ਬੰਦਾ ਜਿੱਥੇ ਜਿੱਥੇ ਉਹਦੀ ਜ਼ਿਆਦਾ ਮਤਲਬ ਪਛਾਣ ਬਣ ਜਾਂਦੀ ਆ ਨਾ, ਸਾਡੀ ਪਛਾਣ ਜਿਹੜੀ ਆ ਉਹ ਜ਼ਿਆਦਾ ਗੁਰਦਾਸਪੁਰ ਦੇ ਵਿੱਚ ਬਣੀ ਆ। ਹੁਣ ਮੇਰੇ ਕੋਲ ਤਕਰੀਬਨ ਲਗਭਗ 40,000 ਬੂਟਾ ਆ ਚੌਂ ਕਿੱਲਿਆਂ ਦੇ ਵਿੱਚ ਜਿਹੜਾ ਵੇਚਣ ਵਾਲਾ। ਉਹਦੇ ਵਿੱਚੋਂ ਮੇਰਾ ਜਿਹੜਾ ਉਹ 30,000 ਬੂਟਾ ਮੇਰਾ, ਮੈਨੂੰ ਆਪਣਾ ਮੇਰਾ ਤਜਰਬਾ 30 ਸਾਲ ਦਾ ਵੀ 30,000 ਬੂਟਾ ਜਿਹੜਾ ਮੇਰਾ ਉਹ ਗੁਰਦਾਸਪੁਰ 'ਚ ਵਿਕਣਾ, 10,000 ਬੂਟਾ ਬਾਕੀ ਸਾਰੇ ਪੰਜਾਬ 'ਚ ਵਿਕਣਾ। ਹਾਂਜੀ।
ਤੇ ਮੈਨੂੰ ਦੱਸੋ ਵੀ ਪਾਪੂਲਰ ਦੇ ਨਾਲ ਨਾਲ ਹੋਰ ਕਿਹੜੀ ਕਿਹੜੀ ਤੁਸੀਂ ਖੇਤੀ ਕਰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੇ ਹੋਰ ਲਾਹੇਵੰਦ ਖੇਤੀ ਜਿਹੜੀ ਕਿਹੜੀ ਕਿਹੜੀ ਹੈਗੀ ਹੈ?
ਮੈਂ ਤਕਰੀਬਨ ਮੈਨੂੰ 6 ਸਾਲ ਹੋ ਗਏ ਆ, ਮੈਂ ਖਜੂਰ ਲਾਈ ਆ, 100 ਖਜੂਰ ਤਜਰਬੇ ਵਜੋਂ ਲਾਈ ਆ। ਜਦੋਂ ਮੈਨੂੰ ਏਅਰਪੋਰਟ ਤੋਂ ਰੋਡ ਤੋਂ ਮੈਨੂੰ ਖਜੂਰ ਲੱਗੀ ਅਤੇ ਮੈਨੂੰ ਲੱਗੀ, ਮੈਂ ਵੇਖੀ ਅਤੇ ਮੈਨੂੰ ਪਤਾ ਲੱਗਾ ਵੀ ਉਹ ਬੂਟਾ ਜਿਹੜਾ ਉਹ 10,000 ਰੁਪਏ ਦੇ ਵਿੱਚ ਬੂਟਾ ਲੱਗਾ, ਅਤੇ ਮੈਂ ਉੱਥੋਂ ਮਤਲਬ ਵਿਚਾਰ ਕਰਕੇ ਅਤੇ ਬੰਗਲੌਰ ਤੋਂ ਬੀਜ ਲਿਆਂਦਾ ਖਜੂਰਾਂ ਦਾ, ਅਤੇ ਇਹ ਮੈਂ ਖਜੂਰ 100 ਜਿਹੜੀ ਆ ਉਹ ਲਾਈ। ਉਹ ਖਜੂਰ ਮੇਰੀ ਹੁਣ ਤਿਆਰ ਹੋ ਗਈ ਆ ਔਰ ਉਹਦੇ ਗਾਹਕ ਵੀ ਜਿਹੜੇ ਆ ਉਹ ਖਰੀਦਣ ਵਾਲੇ ਆਉਂਦੇ ਆ। ਕਈ ਇੱਕ ਦੋ ਪੈਲਸਾਂ ਵਾਲੇ ਆਏ ਆ, ਕਲੋਨੀਆਂ ਵਾਲੇ ਆਏ ਆ, ਔਰ ਵਧੀਆ ਆਮਦਨ ਜਿਹੜੀ ਆ ਮੈਨੂੰ ਉਹ ਦਊਗੀ। ਉਹ ਤਕਰੀਬਨ ਬੂਟਾ ਮੇਰਾ ਜਿਹੜਾ 4500 5000 ਦਾ ਜਿਹੜਾ ਉਹ ਵਿਕੇਗਾ।
ਅਸੀਂ ਦੇਖਿਆ ਗਿੱਲ ਸਾਹਿਬ, ਜ਼ਿਆਦਾਤਰ ਜਿਹੜੀ ਕਿ ਖਜੂਰ ਆ ਘਰਾਂ ਦੀ ਸ਼ਿੰਗਾਰ ਬਣਦੀ ਆ। ਅਸੀਂ ਦੇਖਿਆ ਵੱਡੀ ਵੱਡੀ ਕੋਠੀਆਂ ਤਿਆਰ ਹੁੰਦੀਆਂ ਨੇ, ਪੈਲਸ ਤਿਆਰ ਹੁੰਦੇ ਨੇ, ਉਹਨਾਂ ਦੇ ਬਾਹਰ ਖਜੂਰ ਦਾ ਜਿਹੜਾ ਦਰਖਤ ਲਾਇਆ ਜਾਂਦਾ ਵਾ। ਅਸੀਂ ਦੇਖਿਆ ਖਾਸ ਕਰਕੇ ਜਦੋਂ ਜੀਟੀ ਰੋਡ ਦੀ ਗੱਲ ਕਰੀਏ, ਚਾਹੇ ਏਅਰਪੋਰਟ ਰੋਡ ਹੈ, ਕਿਤੇ ਵੀ ਜਦੋਂ ਨਵੀਂ ਕਲੋਨੀ ਬਣਦੀ ਹੈ, ਖਜੂਰ ਦਾ ਜਿਹੜਾ ਦਰਖਤ ਲਾਇਆ ਜਾਂਦਾ ਵਾ। ਤਾਂ ਅਸੀਂ ਦੇਖਿਆ ਵੀ ਮਾਝੇ ਵਾਲੇ ਵਿੱਚ ਤੁਸੀਂ ਮੈਨੂੰ ਲੱਗਦਾ ਪਹਿਲੇ ਕਿਸਾਨ ਹੋ ਜਿਹੜਾ ਤੁਸੀਂ ਖਜੂਰ ਦੀ ਖੇਤੀ ਕੀਤੀ ਤੁਹਾਡੇ ਵੱਲੋਂ, ਕਿਉਂਕਿ ਜ਼ਿਆਦਾਤਰ ਜਿਹੜੇ ਖਜੂਰ ਦੇ ਜਿਹੜੇ ਪੌਦੇ ਨੇ ਇਹ ਪੰਜਾਬ ਚੋਂ ਬਾਹਰੋਂ ਲਿਆਂਦੇ ਨੇ ਤੇ ਬੜਾ ਮਹਿੰਗਾ ਜਿਹੜਾ ਦਰਖਤ ਪੈਂਦਾ, ਇਹ ਜਿਹੜਾ ਇੱਕ ਦਰਖਤ ਸ਼ਾਇਦ 10,000 'ਚ ਪੈਂਦਾ, ਪਰ ਤੁਹਾਡੇ ਵੱਲੋਂ ਮਾਝੇ 'ਚ ਪਹਿਲੀ ਵਾਰੀ ਇਹ ਖੇਤੀ ਕੀਤੀ ਗਈ ਆ।
ਬਾਹਰੋਂ ਆਉਂਦੇ।
ਕਿੰਨਾ ਕੁ ਇਸ ਦਾ ਫਾਇਦਾ ਵਾ ਤੇ ਤੁਹਾਨੂੰ ਹੁਣ ਤੱਕ ਗੱਲ ਕਰੀਏ ਪੰਜਾਬ ਦੀ, ਕਿੰਨੇ ਕੁ ਲੋਕਾਂ ਦੇ ਆਰਡਰ ਆ ਚੁੱਕੇ ਨੇ ਇਸ ਚੀਜ਼ ਨੂੰ ਲੈ ਕੇ ਵੀ ਜਿਹੜਾ ਖਜੂਰ ਦਾ ਪੌਦਾ ਤਿਆਰ ਕੀਤਾ ਵਾ, ਸਾਡੇ ਪੈਲੀਆਂ ਜਾਂ ਸਾਡੇ ਜਿਹੜੇ ਘਰਾਂ ਵਿੱਚ ਸ਼ਿੰਗਾਰ ਬਣੂਗਾ ਜਾਂ ਪੈਲਸਾਂ ਵਿੱਚ, ਕਿੰਨੇ ਕੁ ਹੁਣ ਤੱਕ ਆਰਡਰ ਆ ਚੁੱਕੇ?
ਵੇਖੋ ਜੀ, ਜਿਹੜਾ ਬੂਟਾ ਖਜੂਰ ਦਾ ਬਾਹਰੋਂ ਆਉਂਦਾ, ਇੱਕ ਤਾਂ ਉਹ ਸਾਨੂੰ ਲਾ ਕੇ ਪੈਂਦਾ ਮਹਿੰਗਾ, ਦੂਜਾ ਤੁਸੀਂ ਕਿਤੇ ਵੀ ਵੇਖਿਓ ਖਜੂਰ ਦੇ ਬੂਟੇ ਲੱਗੇ ਅੱਧਿਓਂ ਬਹੁਤੇ ਸੁੱਕ ਜਾਂਦੇ ਆ ਲਾਉਣ ਤੋਂ ਬਾਅਦ ਆ, ਕਿਉਂਕਿ ਉਹ ਬੂਟੇ ਹੀ ਕਈ ਕਈ ਦਿਨਾਂ ਤੱਕ ਜਿਹੜੇ ਆ ਉਹ ਰੁਲਦੇ ਰਹਿੰਦੇ ਆ ਟਰਾਂਸਪੋਰਟ ਦੇ ਵਿੱਚ, ਦੂਰੋਂ ਆਉਣ ਕਰਕੇ, ਪੁੱਟਣ ਉਪਰੰਤ, ਮੁੜ ਕੇ ਲਿਆ ਕੇ ਲਾਉਣ ਉਪਰੰਤ। ਇਹ ਕਰਕੇ ਜਿਹੜਾ ਬੂਟਾ ਮਤਲਬ ਲੋਕਲ ਪੁੱਟ ਕੇ ਤਾਜ਼ਾ ਲੱਗ ਜਾਣਾ ਨਾ, ਇੱਕ ਤਾਂ ਉਹਦੀ ਗਰੰਟੀ 100%, ਦੂਜਾ ਜਿਹੜਾ ਸਾਡਾ ਬੂਟਾ ਇੱਥੋਂ ਦਾ ਪਲਿਆ ਬੂਟਾ ਨਾ, ਜਿੱਥੇ ਬੂਟਾ ਬੜਾ ਵਧੀਆ, ਕਿਉਂਕਿ ਉਹ ਉੱਧਰ ਜ਼ਿਆਦਾ ਜਿਹੜਾ ਉਹ ਰਾਜਸਥਾਨ ਦਾ ਪਲਿਆ ਬੂਟਾ ਆ, ਉਹ ਬੜਾ ਕਮਜ਼ੋਰ ਜਿਹਾ ਬੂਟਾ ਹੁੰਦਾ। ਇਹ ਸਾਡਾ ਬੂਟਾ ਜਿਹੜਾ ਇਹ ਉਹਦੇ ਨਾਲੋਂ ਮੋਟਾ ਵੀ ਡਿਉੜਾ ਅਤੇ ਉੱਚਾ ਵੀ ਜ਼ਿਆਦਾ ਜਾਊਗਾ, ਮੁੜ ਕੇ ਬਾਅਦ ਦੇ ਵਿੱਚ ਜ਼ਿਆਦਾ ਉੱਚਾ ਜਾਊਗਾ, ਕਿਉਂਕਿ ਇਹ ਇੱਥੇ ਜ਼ਮੀਨ ਜਿਹੜੀ ਜ਼ਿਆਦਾ ਉਪਜਾਊ ਆ, ਇੱਥੇ ਜ਼ਿਆਦਾ ਬੂਟਾ ਜਿਹੜਾ ਉਹ ਛੇਤੀ ਤਿਆਰ ਹੋ ਸਕਦਾ।
ਗਿੱਲ ਸਾਹਿਬ, ਮੈਨੂੰ ਵੀ ਪਤਾ ਲੱਗਾ ਵੀ ਸਰਕਾਰ ਵੱਲੋਂ ਤੁਹਾਨੂੰ ਵਧੀਆ ਕਿਸਾਨ ਹੋਣ ਦਾ ਤੁਹਾਨੂੰ ਮਾਨ ਸਨਮਾਨ ਵੀ ਦਿੱਤਾ ਗਿਆ ਡੀਸੀ ਸਾਹਿਬ ਜਿਹੜੇ ਅੰਮ੍ਰਿਤਸਰ ਵੱਲੋਂ। ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ? ਰਵਾਇਤੀ ਫਸਲਾਂ ਛੱਡ ਕੇ ਪਪੂਲਰ ਦੀ ਖੇਤੀ ਕੀਤੀ ਆ, ਖਜੂਰ ਦੀ ਖੇਤੀ ਕੀਤੀ ਆ। ਮਾਝੇ ਦੀ ਗੱਲ ਕਰੀਏ, ਮਾਝੇ ਵਿੱਚ ਮੈਨੂੰ ਲੱਗਦਾ ਵੀ ਤੁਹਾਡੇ ਵੱਲੋਂ ਪਹਿਲੀ ਵਾਰੀ ਖਜੂਰ ਦੀ ਖੇਤੀ ਕੀਤੀ ਆ। ਆਪਣੇ ਆਪ ਨੂੰ ਵਧੀਆ ਕਿਸਾਨ ਮੰਨਦੇ ਹੋ ਤੇ ਕਿੰਨਾ ਕੁ ਚੰਗਾ ਲੱਗਦਾ ਜਦੋਂ ਮਾਨ ਸਨਮਾਨ ਮਿਲਦਾ ਸਰਕਾਰਾਂ ਵੱਲੋਂ, ਪੰਜਾਬ ਦੇ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਡੀਸੀ ਸਾਹਿਬ ਵੱਲੋਂ, ਕਿੰਨਾ ਕੁ ਚੰਗਾ ਲੱਗਾ ਆਪਣੇ ਆਪ ਨੂੰ?
ਬੜਾ ਮਾਣ ਮਹਿਸੂਸ ਹੋਇਆ ਜੀ ਜਦੋਂ ਡੀਸੀ ਸਾਹਿਬ ਨੇ ਸਾਨੂੰ ਸਨਮਾਨ ਕੀਤਾ, ਯੂਨੀਵਰਸਿਟੀ ਵਾਲਿਆਂ ਨੇ ਸਨਮਾਨ ਕੀਤਾ, ਅਤੇ ਬੜਾ ਉਹਦੇ ਵਿੱਚ ਵੇਖੋ ਤੁਸੀਂ ਸਨਮਾਨ 'ਤੇ ਜਿਹੜਾ ਬੰਦੇ ਦਾ ਵਾਧਾ ਹੀ ਆ। ਕੋਈ ਵੀ ਬੰਦਾ ਜਦੋਂ ਕੋਈ ਕਿਸੇ ਨੂੰ ਉਤਸ਼ਾਹਤ ਕੀਤਾ ਜਾਵੇ ਅਤੇ ਉਹਦੇ ਨਾਲ ਜਿਹੜੀ ਆ ਬੰਦੇ ਦਾ ਸਿਰ ਤੇ ਉੱਚਾ ਹੁੰਦਾ ਹੀ ਆ ਹਰ ਇੱਕ ਦਾ ਹੀ। ਉਹਦੇ ਵਾਸਤੇ ਮੈਂ ਬੜਾ ਧੰਨਵਾਦ ਕਰਦਾ ਡੀਸੀ ਸਾਹਿਬ।
ਤੇ ਗਿੱਲ ਸਾਹਿਬ, ਜੇਕਰ ਕਿਸੇ ਨੇ ਤੁਹਾਡੇ ਕੋਲ ਪਪੂਲਰ ਦੀ ਖੇਤੀ ਲੈਣੀ ਹੋਵੇ ਜਾਂ ਖਾਸ ਕਰਕੇ ਜਿਹੜਾ ਖਜੂਰਾਂ ਦੀ ਖੇਤੀ ਕਰਾਉਣੀ ਹੋਵੇ ਤੇ ਕਿਸ ਤਰ੍ਹਾਂ ਤੁਹਾਡੇ ਨਾਲ ਰਾਬਤਾ ਕਰਨ? ਕਿਉਂਕਿ ਅੱਜ ਪੰਜਾਬ ਦੀ ਗੱਲ ਕਰੀਏ, ਮਾਝੇ ਦੀ ਗੱਲ ਕਰੀਏ, ਬਹੁਤ ਘੱਟ ਲੋਕਾਂ ਨੂੰ ਪਤਾ ਖਜੂਰਾਂ ਦੀ ਖੇਤੀ ਕਿਸ ਤਰ੍ਹਾਂ ਹੁੰਦੀ ਆ। ਤੁਸੀਂ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਪਪੂਲਰ ਦੀ ਖੇਤੀ ਵਾਸਤੇ ਕਿਸ ਤਰ੍ਹਾਂ ਤੁਹਾਡੇ ਨਾਲ ਸੰਪਰਕ ਕਰਨ ਜੇਕਰ ਤੁਹਾਡੇ ਕੋਲ ਕਿਸੇ ਨੇ ਪਨੀਰੀ ਲੈਣੀ ਹੋਵੇ।
ਸਾਡਾ ਵੇਖੋ ਜੀ, ਮੇਰਾ ਜਿਹੜਾ ਸੰਪਰਕ ਦਾ ਸਾਧਨ ਆ ਉਹ ਤਕਰੀਬਨ ਸਾਰੇ ਡਿਪਾਰਟਮੈਂਟ, ਚਾਹੇ ਉਹ ਐਗਰੀਕਲਚਰ ਹੋਵੇ, ਚਾਹੇ ਉਹ ਯੂਨੀਵਰਸਿਟੀ ਦਾ ਹੋਵੇ, ਚਾਹੇ ਉਹ ਬਾਗਬਾਨੀ ਹੋਵੇ, ਚਾਹੇ ਉਹ ਵਣ ਵਿਭਾਗ ਹੋਵੇ, ਸਾਰਿਆਂ ਕੋਲ ਜਿਹੜਾ ਉਹ ਮੇਰਾ ਸੰਪਰਕ ਨੰਬਰ ਹੈਗਾ। ਬਾਕੀ ਮੈਂ ਕਿਸਾਨ ਮੇਲੇ ਸਾਰੇ ਜਿਹੜੇ ਅਟੈਂਡ ਕਰਦਾ ਰਹਿੰਦਾ, ਉੱਥੇ ਪ੍ਰਦਰਸ਼ਨੀ ਆਪਣੀ ਲਾਉਂਦਾ ਰਹਿੰਦਾ, ਅਤੇ ਮੇਰਾ ਜਿਹੜਾ ਮੋਬਾਇਲ ਨੰਬਰ ਆ ਉਹ 9417063266 ਆ, ਅਤੇ ਰਣਜੀਤ ਐਵਨਿਊ ਦੇ ਵਿੱਚ ਮੈਂ ਰਿਹਾਇਸ਼ ਦੇ ਉੱਤੇ ਮੇਰਾ ਦਫ਼ਤਰ ਆ। ਬਾਕੀ ਜਿਹੜਾ ਰਿਹਾਇਸ਼ ਵਾਲਾ ਦਫ਼ਤਰ ਇਹ ਦਰਸਾਉਂਦਾ ਕਿ ਮੈਂ ਜਿਹੜੀ ਚੀਜ਼ ਜਿਹੜੀ ਆ ਉਹ ਗਰੰਟੀ ਵਾਲੀ ਵੇਚਦਾ ਔਰ ਬਿੱਲ ਕੱਟ ਕੇ ਦਿੰਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਰਦਾਰ ਬਲਦੇਵ ਸਿੰਘ ਗਿੱਲ, ਜਿਹੜੇ ਕਿ ਬਿਜਲੀ ਬੋਰਡ ਮਹਿਕਮੇ 'ਚ ਰਿਟਾਇਰਮੈਂਟ ਹੋਏ ਨੇ। ਤੁਸੀਂ ਦੇਖਿਆ ਵੀ ਇੱਕ ਵਧੀਆ ਕਿਸਾਨ ਹੋਣ ਦੇ ਨਾਤੇ ਇਹਨਾਂ ਨੂੰ ਪੰਜਾਬ ਸਰਕਾਰ ਜਿਹੜੇ ਕਿ ਅੰਮ੍ਰਿਤਸਰ ਦੇ ਡੀਸੀ ਸਾਹਿਬ ਵੱਲੋਂ ਮਾਨ ਸਨਮਾਨ ਦਿੱਤਾ ਗਿਆ ਵਾ ਅਤੇ ਜਿੱਥੇ ਰਵਾਇਤੀ ਫਸਲਾਂ ਛੱਡ ਕੇ, ਝੋਨਾ ਕਣਕ ਦੀ ਬਿਜਾਈ ਛੱਡ ਕੇ ਇਹਨਾਂ ਵੱਲੋਂ ਖਜੂਰ ਜਿਹੜੇ ਲਾਈਆਂ ਗਈਆਂ ਵਾ ਅਤੇ ਨਾਲ ਹੀ ਪਪੂਲਰ ਦੀ ਖੇਤੀ ਕੀਤੀ ਆ। ਤੁਸੀਂ ਦੇਖਿਆ ਵੀ ਇਹਨਾਂ ਵੱਲੋਂ ਵੱਧ ਮੁਨਾਫਾ ਜਿਹੜਾ ਇਹਨਾਂ ਨੂੰ ਮਿਲ ਰਿਹਾ ਵਾ ਅਤੇ ਉਹਨਾਂ ਸੁਨੇਹਾ ਦਿੱਤਾ ਦੂਸਰੀ ਖਾਸ ਕੇ ਕਿਸਾਨਾਂ ਨੂੰ ਵੀ ਝੋਨਾ ਕਣਕ ਛੱਡ ਕੇ, ਰਵਾਇਤੀ ਫਸਲਾਂ ਨੂੰ ਛੱਡ ਕੇ ਪਪੂਲਰ ਦੀ ਖੇਤੀ ਕੀਤੀ ਜਾਵੇ ਤਾਂ ਜੋ ਕਿ ਲੱਖਾਂ ਦਾ ਜਿਹੜਾ ਕਿ ਮੁਨਾਫਾ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਅੰਮ੍ਰਿਤਸਰ ਤੋਂ।